ਮੈਂ ਸੋਚਿਆ ਵੀ ਨਹੀਂ ਸੀ ਕਿ KBC 'ਚ ਜਾਣਾ, ਮੈਂ ਤਾਂ ਜਸਟ ਰੈਂਡਮਲੀ ਆਨਸਰ ਦੇਤੇ ਸੀ, ਬਟ ਸਭ ਕੁਝ ਐਵੇਂ ਡੋਟਸ ਲਿੰਕ ਹੁੰਦੇ ਗਏ। ਕਦੇ ਵੀ ਨਹੀਂ ਸੋਚਿਆ ਸੀ, ਮਤਲਬ ਛੋਟੇ ਹੁੰਦੇ ਆਪਾਂ ਦੇਖਦੇ ਹੁੰਦੇ ਸੀ, ਹੁੰਦਾ ਸੀ ਕਾਸ਼ ਮੈਂ ਵੀ ਕਦੇ ਬੈਠਾਂ, ਬਟ ਜਦੋਂ ਉੱਥੇ ਬੈਠ ਕੇ ਪਤਾ ਲੱਗਿਆ, ਲਿਟਰਲੀ ਮੈਂ ਜਿਵੇਂ ਹੋਟ ਸੀਟ ਤੋਂ ਉਤਰੀ, ਮੈਂ 1.5 ਘੰਟਾ ਸਿਰਫ ਕੰਬੀ ਆ। ਮੇਰੇ ਪਾਪਾ ਮੇਰੇ ਹੱਥ ਫੜ ਕੇ ਬੈਠੇ ਵੀ ਤੂੰ ਕੰਬ ਕਿਉਂ ਰਹੀ ਹੈ? ਮੈਂ ਐਂ ਕਹਿ ਰਹੀ ਸੀ, ਪਾਪਾ ਮਤਲਬ ਬਿਲੀਵ ਨਹੀਂ ਹੋ ਰਿਹਾ, ਮੈਂ ਲਿਟਰਲੀ ਇੰਨਾ ਸ਼ਿਵਰਿੰਗ ਹੋ ਰਹੀ ਸੀ, ਇੰਨੀ ਜ਼ਿਆਦਾ ਸ਼ਿਵਰਿੰਗ ਹੋ ਰਹੀ ਸੀ ਬੋਡੀ ਦੇ ਵਿੱਚ। ਜੋ ਮੈਂ ਆ ਉਹ ਮੈਂ ਬੁਢਲਾਡੇ ਤੋਂ ਆਈ ਹੋਈ ਹਾਂ। ਨੋ ਮਤਲਬ ਜੇ ਮੈਂ ਕਿਤੇ ਜਾ ਰਹੀ ਹਾਂ ਤਾਂ ਮੇਰੀ ਜਗ੍ਹਾ ਦਾ ਨਾਮ ਵੱਜਣਾ ਚਾਹੀਦਾ, ਜਿੱਥੋਂ ਮੇਰੇ ਪਾਪਾ ਨੇ, ਜਿੱਥੋਂ ਦੇ ਮੇਰੇ ਪਾਪਾ ਜਿੱਥੋਂ ਆਏ ਨੇ, ਮੇਰੇ ਦਾਦੂ ਜਿੱਥੋਂ ਸੀ, ਮੇਰੀ ਫੈਮਿਲੀ ਜਿੱਥੇ ਵੱਸਦੀ ਹੈ, ਉੱਥੋਂ ਦਾ ਨਾਮ ਹੋਣਾ ਚਾਹੀਦਾ। ਬਾਕੀ ਇਨ ਫਿਊਚਰ ਉਦੋਂ ਦੇਖਾਂਗੇ ਜਿੱਥੇ ਸੈਟਲ ਹੋਣਾ, ਬਟ ਹਜੇ ਤਾਂ ਮੈਂ ਬੁਢਲਾਡੇ ਨਾਲ ਹੀ ਲਿੰਕ ਆ ਅਤੇ ਹਮੇਸ਼ਾ ਰਹੂੰਗੀ, ਭਾਵੇਂ ਜਿੱਥੇ ਮਰਜ਼ੀ ਵਗ ਜਾ।
ਦੋਸਤੋ, KBC ਵਰਗੇ ਸ਼ੋਅ ਦੇ ਵਿੱਚ Amitabh bachchan ਦੇ ਨਾਲ ਹੌਟ ਸੀਟ ਤੇ ਬੈਠਣ ਦਾ ਸੁਪਨਾ ਤਾਂ ਹਰ ਕੋਈ ਦੇਖਦਾ ਹੈ, ਪਰ ਪੂਰਾ ਸ਼ਾਇਦ ਕਿਸੇ ਦਾ ਨਹੀਂ ਹੁੰਦਾ ਜਾਂ ਕਿਸੇ ਕਿਸੇ ਦਾ ਹੋ ਜਾਂਦਾ। ਤੇ ਅੱਜ ਮੇਰੇ ਨਾਲ ਉਹ ਮਾਣਮੱਤੀ ਬੇਟੀ ਹੈ ਜਿਹਦਾ ਇਹ ਸੁਪਨਾ ਪੂਰਾ ਹੋਇਆ ਹੈ Amitabh bachchan ਦੇ ਨਾਲ ਹੌਟ ਸੀਟ ਤੇ ਬੈਠ ਕੇ KBC show ਦੇ ਵਿੱਚ ਖੇਡਣ ਦਾ। ਤਾਂ ਨੇਹਾ ਬਜਾਜ ਮੇਰੇ ਨਾਲ ਹੈ। ਨੇਹਾ ਜੀ, ਬਹੁਤ ਬਹੁਤ ਵਧਾਈਆਂ ਪਹਿਲਾਂ ਤੁਹਾਨੂੰ।
Thank you sir, thank you so much.
ਅੱਛਾ, ਕਿਵੇਂ ਦਾ ਲੱਗ ਰਿਹਾ? ਹਰ ਕੋਈ ਬੰਦਾ ਇਹੀ ਸੋਚ ਰਿਹਾ ਹੋਊਗਾ ਕਿ ਤੁਹਾਡੀਆਂ ਫੀਲਿੰਗਸ ਕਿੱਦਾਂ ਨੇ ਇਸ ਪ੍ਰੋਗਰਾਮ ਨੂੰ ਲੈ ਕੇ।
ਮਤਲਬ ਕਿ ਮੈਂ ਹਜੇ ਵੀ ਬਿਲੀਵ ਨਹੀਂ ਕਰ ਪਾ ਰਹੀ, ਮਤਲਬ ਸਭ ਕੁਛ ਐਂ ਲੱਗ ਰਿਹਾ ਕਿ ਪਤਾ ਨਹੀਂ ਖੁਦ ਬ ਖੁਦ ਰੱਬ ਨੇ ਕਰਾਤਾ ਮੇਰਾ ਕੋਈ। ਜਿਵੇਂ ਮੈਂ ਉੱਥੇ ਦੇਖਿਆ ਜਦੋਂ ਮੈਂ ਰਿਟਨ ਦੇਣ ਗਈ ਸੀ, ਮਤਲਬ ਕਿ ਲੋਕ 25-25 ਸਾਲ ਤੋਂ ਟਰਾਈ ਕਰ ਰਹੇ ਨੇ, ਤਾਂ ਵੀ ਉਹ ਪਹਿਲੀ ਵਾਰ ਰਿਟਨ ਦੇਣ ਆਏ। ਬਟ ਮੇਰਾ ਲੱਕ ਮੇਰੇ ਨਾਲ ਐਡਾ, ਮੇਰੀ ਡੈਸਟੀਨੀ ਐਡੀ ਵਧੀਆ ਸੀ ਕਿ ਪਹਿਲੀ ਵਾਰ 'ਚ ਹੀ, ਜਦੋਂ ਮੈਂ ਸੋਚਿਆ ਵੀ ਨਹੀਂ ਸੀ ਕਿ KBC 'ਚ ਜਾਣਾ, ਮੈਂ ਤਾਂ ਜਸਟ ਰੈਂਡਮਲੀ ਆਨਸਰ ਦੇਤੇ ਸੀ, ਬਟ ਸਭ ਕੁਝ ਐਵੇਂ ਡੋਟਸ ਲਿੰਕ ਹੁੰਦੇ ਗਏ ਅਤੇ ਆਖਿਰਕਾਰ ਹੋਟ ਸੀਟ 'ਤੇ ਆਏ।
ਪਹਿਲੀ ਵਾਰ ਹੀ ਟਰਾਈ ਕਰ ਰਹੇ ਸੀ KBC ਲਈ ਤੁਸੀਂ?
ਹਾਂਜੀ, ਇਹ ਤਾਂ ਉਹ ਵੀ ਟਰਾਈ ਨਹੀਂ ਕਰ ਰਹੀ ਸੀ, ਇਹ ਤਾਂ ਜਸਟ ਮੈਂ ਘਰੇ ਆਈ ਸੀ ਅਪ੍ਰੈਲ ਦੇ ਵਿੱਚ, 20 ਅਪ੍ਰੈਲ ਤੋਂ ਬਾਅਦ ਦੀ ਗੱਲ ਹੈ। ਸਰ ਅਮਿਤਾਭ ਸਰ ਦੇ ਕੁਐਸਚਨਸ ਆ ਰਹੇ ਸੀ ਰਜਿਸਟ੍ਰੇਸ਼ਨ ਵਾਸਤੇ, ਮੈਂ ਤਾਂ ਜਸਟ ਐਵੇਂ ਹੀ ਰੈਂਡਮਲੀ ਮੈਂ ਕਿਹਾ ਚਲੋ ਸਰਚ ਕਰਕੇ ਮੈਂ ਉਹ ਇੱਕ ਦੋ ਮੈਨੂੰ ਆਉਂਦੇ ਸੀ, ਮੈਂ ਕਿਹਾ ਇਹ ਤਾਂ ਮੈਨੂੰ ਆਉਂਦਾ, ਚਲੋ ਮੈਂ ਆਨਸਰ ਦੇ ਦਿੰਦੀ ਹਾਂ। ਫਿਰ ਮੈਂ 2 ਦਿਨ ਫਿਰ ਭੁੱਲ ਗਈ ਕਰਨੇ, ਫਿਰ ਮੈਂ ਫਿਰ 2 ਦਿਨ ਬਾਅਦ ਕਰਤਾ, ਉਹ ਉਹਨਾਂ ਨੇ ਕੁਦਰਤੀ ਮੇਰਾ ਨੰਬਰ ਸਿਲੈਕਟ ਕਰ ਲਿਆ, ਫਿਰ ਮੈਨੂੰ IVR ਕਾਲ ਆ ਗਈ, ਫਿਰ ਮੈਨੂੰ ਰਿਟਨ ਸੈਂਟਰ ਪਤਾ ਲੱਗਿਆ। ਮੈਂ ਰਿਟਨ 8 ਜੂਨ ਨੂੰ ਸੀ ਮੇਰਾ, ਮੈਂ ਘਰੇ ਆਈ ਹੋਈ ਸੀ, ਮੇਰਾ 5 ਜੂਨ ਨੂੰ ਬਰਥਡੇ ਆਉਂਦਾ, ਤਾਂ ਮੈਂ ਘਰੇ ਆਈ ਹੋਈ ਸੀ। ਮੈਂ ਕਿਹਾ ਮੰਮਾ ਪਲੀਜ਼ ਮੈਨੂੰ ਜਾਣ ਦਿਓ, ਹੁਣ ਤਾਂ ਮੇਰੀ ਮਾਸਟਰਸ ਪਹਿਲੀ ਹੋ ਗਈ ਹੈ, ਮੈਨੂੰ ਪੜ੍ਹਨ ਦਿਓ ਕੰਪੀਟੀਟਿਵਸ ਵਾਸਤੇ। ਪਰ ਧੱਕੇ ਨਾਲ ਮੰਮਾ ਪਾਪਾ ਨੇ ਭੇਜਿਆ, ਮੈਂ ਤਾਂ ਰਿਟਨ ਵੀ ਨਹੀਂ ਦੇਣ ਜਾ ਰਹੀ ਸੀ। ਤਾਂ ਪਾਪਾ ਕਹਿੰਦੇ ਨਹੀਂ ਜਾਣਾ ਹੈ, ਮੈਂ ਕਿਹਾ ਪਾਪਾ ਟਾਈਮ ਵੇਸਟ ਹੋਊਗਾ, ਕਹਿੰਦੇ ਕੋਈ ਗੱਲ ਨਹੀਂ ਇੱਕ ਦਿਨ ਹੋਰ ਕਰਦੇ ਫਿਰ ਕੀ ਹੋ ਗਿਆ। ਫਿਰ ਮੈਂ ਕਿਹਾ ਚਲੋ ਠੀਕ ਹੈ। ਫਿਰ ਕੁਦਰਤੀ ਉੱਥੇ ਜਾ ਕੇ ਰਿਟਨ ਵੀ ਕਲੀਅਰ ਹੋ ਗਿਆ, ਰਿਟਨ ਦੀ ਕੱਟ ਆਫ ਕਲੀਅਰ ਹੋ ਗਈ। ਫਿਰ ਉਸ ਕਿਉਂਕਿ ਜੇ ਰਿਟਨ ਕਲੀਅਰ ਨਹੀਂ ਹੁੰਦਾ, ਉਹ ਨਾਲ ਦੀ ਨਾਲ ਬਾਹਰ ਕੱਢ ਦਿੰਦੇ ਨੇ, ਭੇਜ ਦੇਣਗੇ ਵੀ ਤੁਸੀਂ ਜਾ ਸਕਦੇ ਹੋ। ਫਿਰ ਰਿਟਨ ਵੀ ਹੋ ਗਿਆ, ਉਸ ਤੋਂ ਬਾਅਦ ਵੀਡੀਓ ਇੰਟਰਵਿਊ ਵੀ ਵਧੀਆ ਹੋ ਗਿਆ। ਫਿਰ ਮਤਲਬ ਉਮੀਦ ਮੈਨੂੰ ਲੱਗ ਰਹੀ ਸੀ ਕਿ ਹੋ ਵੀ ਸਕਦਾ ਨਹੀਂ ਵੀ ਹੋ ਸਕਦਾ, ਕਿਉਂਕਿ ਬਾਕੀ ਸਾਰਿਆਂ ਦੀ ਸਟੋਰੀਜ਼ ਵੀ ਕਾਫੀ, ਆਖਿਰਕਾਰ TRP ਵੀ ਚਾਹੀਦੀ ਹੈ ਉਹਨਾਂ ਨੂੰ, ਤਾਂ ਬਾਕੀ ਸਾਰਿਆਂ ਦੀ ਸਟੋਰੀਜ਼ ਬਹੁਤ ਜ਼ਿਆਦਾ ਵਧੀਆ ਸੀ। ਜਿਵੇਂ ਮੇਰੀ ਤਾਂ ਸਿਰਫ weight loss journey ਹੀ ਹੈ ਕਿ 12th ਤੋਂ ਹੁਣ ਤੱਕ ਮੈਂ weight loss ਕੀਤਾ ਅਤੇ ਤਿਆਰੀ ਕਰ ਰਹੀ ਹਾਂ। ਈਵਨ ਮੇਰੇ ਪਾਪਾ ਸਪੋਰਟ ਕਰਦੇ ਨੇ, ਨੋ ਡਾਊਟ। ਬਸ ਇਹ ਸਟੋਰੀ ਸੀਗੀ, ਬਟ ਸਟਿਲ ਮਤਲਬ ਰੱਬ ਨਾਲ ਸੀ ਤਾਂ ਹੋ ਗਿਆ।
ਕਦੇ ਸੋਚਿਆ ਨਹੀਂ ਸੀ ਵੀ ਇੱਦਾਂ Amitabh bachchan ਦੇ ਨਾਲ ਹੌਟ ਸੀਟ 'ਤੇ ਬੈਠ ਕੇ KBC show ਦੇ ਵਿੱਚ ਖੇਡਾਂਗੇ, ਹੈ ਨਾ?
ਨਹੀਂ, ਕਦੇ ਵੀ ਨਹੀਂ ਸੋਚਿਆ ਸੀ। ਮਤਲਬ ਛੋਟੇ ਹੁੰਦੇ ਆਪਾਂ ਦੇਖਦੇ ਹੁੰਦੇ ਸੀ, ਹੁੰਦਾ ਸੀ ਕਾਸ਼ ਮੈਂ ਵੀ ਕਦੇ ਬੈਠਾਂ, ਬਟ ਜਦੋਂ ਉੱਥੇ ਬੈਠ ਕੇ ਪਤਾ ਲੱਗਿਆ, ਲਿਟਰਲੀ ਮੈਂ ਜਿਵੇਂ ਹੋਟ ਸੀਟ ਤੋਂ ਉਤਰੀ, ਮੈਂ ਡੇਢ ਘੰਟਾ ਸਿਰਫ ਕੰਬੀ ਆ। ਮੇਰੇ ਪਾਪਾ ਮੇਰੇ ਹੱਥ ਫੜ ਕੇ ਬੈਠੇ ਵੀ ਤੂੰ ਕੰਬ ਕਿਉਂ ਰਹੀ ਹੈ? ਮੈਂ ਐਂ ਕਹਿ ਰਹੀ ਸੀ, ਪਾਪਾ ਮਤਲਬ ਬਿਲੀਵ ਨਹੀਂ ਹੋ ਰਿਹਾ, ਮੈਂ ਲਿਟਰਲੀ ਇੰਨਾ ਸ਼ਿਵਰਿੰਗ ਹੋ ਰਹੀ ਸੀ, ਇੰਨੀ ਜ਼ਿਆਦਾ ਸ਼ਿਵਰਿੰਗ ਹੋ ਰਹੀ ਸੀ ਬੋਡੀ ਦੇ ਵਿੱਚ।
ਵੈਸੇ ਜਦੋਂ ਤੱਕ ਅਸੀਂ ਪ੍ਰੋਮੋ ਸਭ ਨੇ ਦੇਖਿਆ, ਪ੍ਰੋਮੋ ਤੋਂ ਨਹੀਂ ਲੱਗ ਰਿਹਾ ਕਿ ਤੁਹਾਨੂੰ ਕਿਤੇ ਵੀ ਤੁਹਾਡੇ ਫੁੱਲੀ ਕੌਨਫੀਡੈਂਸ ਤੁਸੀਂ ਲੱਗ ਰਹੇ ਹੋ ਉੱਥੇ। ਅਤੇ ਇੱਕ ਚੀਜ਼ ਦੱਸੋ, ਜਦੋਂ ਤੁਸੀਂ ਤੁਹਾਡਾ ਨਾਮ ਲਿਆ ਕਿ ਹਾਂ ਨੇਹਾ ਬਜਾਜ ਨੇ ਸਭ ਤੋਂ ਘੱਟ ਟਾਈਮ ਦੇ ਵਿੱਚ ਇਹ ਜਿਹੜਾ ਆਨਸਰ ਦਿੱਤਾ ਹੈ ਅਤੇ ਹੁਣ ਤੁਸੀਂ ਹੌਟ ਸੀਟ 'ਤੇ ਬੈਠੋਗੇ, ਤੁਹਾਡੇ ਲਈ ਐਕਸਾਈਟਮੈਂਟ ਦੇ ਉਹ ਪਲ ਸੀਗੇ, ਉਹ ਐਕਸਾਈਟਮੈਂਟ ਦੇ ਪਲ ਨੂੰ ਤੁਸੀਂ ਸੰਭਾਲਿਆ ਅਤੇ ਫਿਰ ਜਦੋਂ ਤੁਸੀਂ ਉਹਨਾਂ ਦੇ ਰੂਬਰੂ ਹੋਏ ਤਾਂ ਤੁਸੀਂ ਸਲੂਟ ਮਾਰਿਆ।
ਹਾਂਜੀ। ਹਾਂਜੀ। ਹਾਂਜੀ।
ਹਾਲਾਂਕਿ ਹਰ ਇੱਕ ਦੀ ਇੱਛਾ ਹੁੰਦੀ ਹੈ ਕਿ Amitabh bachchan ਦੇ ਨਾਲ ਉਹ ਹੱਥ ਮਿਲਾਵੇ, ਲੇਕਿਨ ਤੁਸੀਂ ਸਲੂਟ ਮਾਰਿਆ ਅਤੇ Amitabh bachchan ਦਾ ਵੀ ਰਿਐਕਸ਼ਨ ਤੁਹਾਡੇ ਪ੍ਰਤੀ ਕੁਝ ਵਿਸ਼ੇਸ਼ ਸੀ, ਅਲੱਗ ਸੀ।
ਹਾਂਜੀ। ਹਾਂਜੀ।
ਤਾਂ ਉਹ ਤੁਸੀਂ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਮੈਂ ਇੱਦਾਂ ਸਲੂਟ ਮਾਰਨਾ?
ਹਾਂਜੀ ਸਰ, ਮੈਂ ਪਹਿਲਾਂ ਹੀ ਸੋਚ ਕੇ ਗਈ ਸੀ ਕਿ ਮੈਂ ਜਾ ਕੇ ਸਿੱਧਾ ਸੈਲਿਊਟ ਹੀ ਕਰਨਾ, ਕਿਉਂਕਿ ਮੈਂ NCC cadet ਰਹੀ ਹਾਂ।
ਅੱਛਾ।
ਤਾਂ ਐਵੇਂ ਸੀ ਕਿ ਨਹੀਂ, ਮੈਂ ਜਾ ਕੇ ਸੈਲਿਊਟ ਹੀ ਕਰੂੰਗੀ ਜਾ ਕੇ।
ਅੱਛਾ।
ਹਾਂਜੀ, ਉੱਧਰੋਂ ਮਤਲਬ ਕਿ ਹੱਥ ਮਿਲਾਉਣਾ, ਇਹ ਚੀਜ਼ ਮਤਲਬ ਮੈਨੂੰ ਐਂ ਲੱਗਿਆ ਕਿ ਇੰਨਾ ਜ਼ਿਆਦਾ ਕੈਜੂਅਲ ਨਹੀਂ ਹਜੇ ਮੈਨੂੰ ਹੋਣਾ ਚਾਹੀਦਾ।
ਹੂੰ
ਮਤਲਬ ਉਹ ਬਹੁਤ ਵੱਡੀ ਪਰਸਨੈਲਿਟੀ ਨੇ, ਜਿਵੇਂ ਉਹਨਾਂ ਨੂੰ ਪੂਰੀ ਸਦੀ ਦਾ ਮਹਾਨਾਇਕ ਕਿਹਾ ਜਾਂਦਾ ਕਿ ਨਹੀਂ, ਮਤਲਬ ਅੱਜ ਤੱਕ 80 ਇਅਰਸ ਦੇ ਨੇ ਉਹ, ਬਟ ਉਹ ਲੱਗਦੇ ਨਹੀਂ, ਜਿਵੇਂ ਭੱਜ ਕੇ ਆਉਂਦੇ ਨੇ ਉਹ ਉੱਥੇ ਸੈੱਟ ਦੇ ਉੱਤੇ।
ਹੂੰ ਹੂੰ ਹੂੰ।
ਮੈਨੂੰ ਆਏਂ ਸੀ ਮੈਂ ਉਹਨਾਂ ਨੂੰ ਰਿਸਪੈਕਟ ਦੇਣ ਵਾਸਤੇ ਸੈਲਿਊਟ ਮਾਰਨਾ।
ਅੱਛਾ।
ਹਾਂਜੀ।
ਅੱਛਾ, ਉੱਥੇ ਤੁਸੀਂ ਜਿੰਨੇ ਚਿਰ ਬਹਿ ਕੇ ਉੱਥੇ ਸ਼ੋਅ ਨੂੰ ਵੀ ਇੰਜੋਏ ਕੀਤਾ, ਸਵਾਲਾਂ ਦੇ ਜਵਾਬ ਦਿੱਤੇ, ਕਿਸੇ ਪਲ ਵੀ ਤੁਹਾਨੂੰ ਕਿਤੇ ਨਾ ਕਿਤੇ ਕੋਈ ਥੋੜ੍ਹੀ ਬਹੁਤ ਤੁਹਾਡਾ ਕੋਈ ਕੌਨਫੀਡੈਂਸ ਕਿਤੇ ਘਟਿਆ ਹੋਵੇ, ਕਿਤੇ ਅਜਿਹਾ ਫੀਲ ਹੋਇਆ ਹੋਵੇ ਕਿ ਹਾਂ ਥੋੜ੍ਹੀ ਮੁਸ਼ਕਿਲ ਦੌਰ 'ਚ ਹਾਂ ਮੈਂ, ਲੱਗਿਆ ਕਿਤੇ?
ਸਰ, ਨਰਵਸਨੈਸ ਤਾਂ ਮੈਨੂੰ ਨਹੀਂ ਪਤਾ ਕਿ ਉੱਥੇ ਮੈਂ ਕਿਵੇਂ ਦਿਖ ਰਹੀ ਸੀ ਕਿਵੇਂ ਨਹੀਂ, but nervousness all through ਰਹੀ ਸੀ ਮੇਰੀ, because ਇੰਨੀ ਵੱਡੀ ਓਪਰਚੁਨਿਟੀ ਐਡੀ ਛੋਟੀ ਏਜ 'ਤੇ, ਮਤਲਬ ਮੈਂ ਇੰਨੀ ਜ਼ਿਆਦਾ ਨਰਵਸਨੈਸ ਕਦੇ ਵੀ ਫੀਲ ਨਹੀਂ ਕੀਤੀ।
ਹੂੰ ਹੂੰ।
ਮਤਲਬ ਮੈਂ ਇੰਨਾ ਨਰਵਸ ਹੋ ਕੇ ਆ ਚੁੱਕੀ ਹਾਂ ਕਿ ਅੱਜ ਤੋਂ ਬਾਅਦ ਮੈਂ ਕਿਤੇ ਨਰਵਸ ਨਹੀਂ ਹੋ ਸਕਦੀ।
ਅੱਛਾ, Amitabh bachchan ਦੀ ਪਰਸਨੈਲਿਟੀ ਇਹੋ ਜਿਹੀ, ਉਹਨਾਂ ਦੇ ਗੱਲ ਕਰਨ ਦਾ ਅੰਦਾਜ਼ ਇਹੋ ਜਿਹਾ ਕਿ ਸਹਿਜ ਤਰੀਕੇ ਨਾਲ ਉਹ ਬੋਲਦੇ ਨੇ ਕਿ ਸਾਹਮਣੇ ਵਾਲਾ ਵੀ ਸਹਿਜ ਹੋ ਜਾਂਦਾ ਹੈ ਨਾ।
ਹਾਂਜੀ।
ਬੰਦੇ ਦੇ ਬੜੱਪਨ ਦਾ ਇੱਥੋਂ ਪਤਾ ਲੱਗਦਾ ਕਿ ਉਹ ਆਪਣੇ ਨਾਲ ਬੈਠੇ ਬੰਦੇ ਨੂੰ ਅਹਿਸਾਸ ਨਹੀਂ ਹੋਣ ਦਿੰਦਾ ਕਿ ਉਹ ਉਸ ਤੋਂ ਕਿੰਨਾ ਛੋਟਾ ਹੈ ਨਾ।
ਹਾਂਜੀ। ਹਾਂਜੀ।
ਇਹ ਉਹਦਾ ਬੜੱਪਨ ਵੀ ਹੈ ਅਤੇ ਮੈਨੂੰ ਲੱਗਦਾ ਉਹ ਵੀ ਸਹਿਜ ਕਾਫੀ ਸਾਹਮਣੇ ਵੱਲ ਨੂੰ ਕਰ ਦਿੰਦੇ ਆ।
ਹਾਂਜੀ ਸਰ, ਮਤਲਬ ਕਿ ਸਰ ਬਿਲਕੁਲ ਐਂ ਵੀ ਕਾਮ ਰੱਖਣ ਦੀ ਕੋਸ਼ਿਸ਼ ਕਰਦੇ ਆ, ਵਾਰ ਵਾਰ ਗੱਲਾਂ ਕਰਦੇ ਨੇ ਕੁਐਸਚਨਸ ਦੇ ਵਿੱਚ।
ਹੂੰ
ਉਹ ਤਾਂ ਹੀ ਕਰਦੇ ਨੇ ਕਿ ਵੀ ਜੋ ਸਾਹਮਣੇ ਬੈਠੇ ਨੇ ਉਹ ਮੇਰੇ ਨਾਲ ਥੋੜ੍ਹੇ ਇੱਕ ਟਿਊਨ ਦੇ ਵਿੱਚ ਆ ਜਾਣ, ਵੀ ਅਸੀਂ ਬਿਲਕੁਲ ਹੀ ਸਮੂਦਲੀ ਚੱਲੀਏ, ਕੁਐਸਚਨਸ ਵੀ ਪੁੱਛ ਰਹੇ ਹਾਂ, ਗੱਲਾਂ ਵੀ ਕਰ ਰਹੇ ਹਾਂ।
ਹੂੰ
ਮਤਲਬ ਸਰ ਬਹੁਤ ਜ਼ਿਆਦਾ ਕਾਮ ਡਾਊਨ ਕਰਨ ਦੀ ਕੋਸ਼ਿਸ਼ ਕਰਦੇ ਨੇ ਸਿਚੁਏਸ਼ਨ ਨੂੰ।
ਹੂੰ ਹੂੰ।
ਅੱਛਾ, ਇਹ ਦੱਸੋ ਕਿ ਤੁਸੀਂ ਸ਼ੋਅ ਲਈ ਤਿਆਰੀ ਕਿੰਨੀ ਕੁ ਕੀਤੀ ਸੀਗੀ? ਉਸ ਤੋਂ ਪਹਿਲਾਂ ਤੁਸੀਂ ਦੱਸਿਆ ਕਿ ਤੁਹਾਡੇ ਪਾਪਾ ਨੇ ਸਪੈਸ਼ਲੀ ਕਿਹਾ ਕਿ ਜਾਣਾ ਤੁਸੀਂ ਰਿਟਨ ਦੇ ਲਈ ਦੇਣ ਵਾਸਤੇ, ਤੁਸੀਂ ਨਹੀਂ ਸੋਚਿਆ ਸੀਗਾ।
ਹਾਂਜੀ।
ਤਾਂ ਜਦੋਂ ਤੁਹਾਡਾ ਚਲੋ ਨੰਬਰ ਆ ਗਿਆ ਜਾਂ ਰਿਟਨ ਲਈ ਜਾਣਾ ਸੀਗਾ, ਉਸ ਤੋਂ ਪਹਿਲਾਂ ਤਿਆਰੀ ਕਿੰਨੀ ਕੀਤੀ ਸੀਗੀ?
ਸਰ, ਤਿਆਰੀ ਤਾਂ ਥੋੜ੍ਹੀ ਬਹੁਤ ਕਰਨੀ ਹੀ ਪਈ ਸੀ, ਕਿਉਂਕਿ ਜਿਵੇਂ ਬੋਲੀਵੁੱਡ ਹੈ, ਮੈਂ ਮੂਵੀਜ਼ ਵਗੈਰਾ ਨਹੀਂ ਦੇਖਦੀ ਜਾਂ ਥੋੜ੍ਹੀ ਬਹੁਤ ਦੇਖਣੀਆਂ ਪਈਆਂ, ਗਾਣੇ ਸੁਣਨੇ ਪਏ ਸੀ, ਕਿਉਂਕਿ ਆਡੀਓ ਵੀਡੀਓ ਦੋਨੋਂ ਰਾਊਂਡਸ ਵੀ ਹੁੰਦੇ ਨੇ, ਕੁਐਸਚਨਸ ਆਉਂਦੇ ਨੇ। ਹੋਰ ਜਿਵੇਂ ਜੋਗ੍ਰਾਫੀ ਹੋ ਗਈ, ਜਿਵੇਂ ਜੋਗ੍ਰਾਫੀ ਮੈਨੂੰ ਜ਼ਿਆਦਾ ਪਸੰਦ ਹੈ, ਤਾਂ ਪੋਲੀਟੀਕਲ ਸਾਇੰਸ ਹੋ ਗਈ, ਇਹ ਸਾਰੇ ਸਬਜੈਕਟਸ ਮੈਨੂੰ ਇੱਕ ਵਾਰੀ ਥਰੋਲੀ ਰਿਵਾਈਜ਼ ਕਰਨੇ ਪਏ ਸੀਗੇ, ਕਿਉਂਕਿ ਮੈਂ ਜਿਵੇਂ ਹੁਣ ਅਸੀਂ ਕੰਪੀਟੀਟਿਵਸ ਵਾਸਤੇ ਪੜ੍ਹ ਰਹੇ ਹਾਂ ਤਾਂ ਇਹਦੇ 'ਚ ਆਉਂਦਾ ਸੇਮ ਉਹ ਕੁਐਸਚਨਸ ਉੱਥੇ ਆਉਣਗੇ।
ਜੀ।
ਬਾਕੀ ਕਰੰਟ ਅਫੇਅਰ ਜਿਵੇਂ ਓਲੰਪਿਕਸ ਸੀ, ਪੈਰਾ ਓਲੰਪਿਕਸ ਸੀ, ਨੋ ਡਾਊਟ ਮੇਰਾ ਪੈਰਾ ਓਲੰਪਿਕਸ ਵਾਲਾ ਇੱਕ ਕੁਐਸਚਨ ਉੱਥੇ ਗਲਤ ਹੋ ਗਿਆ ਸੀ, ਉਹ ਥੋੜ੍ਹਾ ਉਹੀ ਮੈਂ ਕਿਹਾ ਨਰਵਸਨੈਸ ਕਰਕੇ ਸੀ। ਮੈਨੂੰ ਬਾਅਦ 'ਚ ਰਿਅਲਾਈਜ਼ ਹੋਇਆ ਕਿ ਨਹੀਂ, ਮੈਨੂੰ ਆਉਂਦਾ ਸੀ ਇਹ, ਬਟ ਸਟਿਲ ਜੋ ਵੀ ਸੀ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਮੇਰਾ। ਤਿਆਰੀ ਇਹ ਸਭ ਕੁਛ, ਬਾਕੀ ਸਬਜੈਕਟਸ ਅਤੇ ਕਰੰਟ ਅਫੇਅਰ ਸਭ ਤੋਂ ਮੇਨ ਸੀਗੇ, ਕਿਉਂਕਿ ਕਰੰਟ ਅਫੇਅਰਸ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ ਉੱਥੇ।
ਅੱਛਾ, ਤੁਸੀਂ ਚੰਡੀਗੜ੍ਹ 'ਚ ਪੜ੍ਹਦੇ ਹੋ, ਜ਼ਿਆਦਾ ਸਮਾਂ ਚੰਡੀਗੜ੍ਹ ਤੁਹਾਡਾ ਬੀਤਦਾ ਹੈ, ਲੇਕਿਨ ਹੈਗੇ Budhlada ਦੇ ਹੋ। ਉੱਥੇ ਤੁਹਾਨੂੰ ਇੱਦਾਂ ਫੀਲ ਨਹੀਂ ਹੋਇਆ ਜਿੱਦਾਂ ਹੁਣ ਕਈ ਵਾਰੀ ਜਦੋਂ ਬੰਦਾ ਆਪਾਂ ਆਪਣੀ ਕੋਈ ਅਗਰ ਸੋਸ਼ਲ ਮੀਡੀਆ ਪ੍ਰੋਫਾਈਲ 'ਤੇ ਆਪਾਂ ਗੱਲ ਕਰ ਲਈਏ ਤਾਂ ਬੁਢਲਾਡੇ ਵਾਲਾ ਬੰਦਾ ਜਦੋਂ ਚੰਡੀਗੜ੍ਹ ਵੱਸ ਜਾਂਦਾ, ਆਪਣੇ ਆਪ ਨੂੰ ਲਿਵਿੰਗ ਇਨ ਚੰਡੀਗੜ੍ਹ ਸ਼ੋਅ ਕਰਦਾ।
ਹਾਂਜੀ।
ਲੇਕਿਨ ਤੁਸੀਂ ਉੱਥੇ ਆਪਣੇ ਆਪ ਨੂੰ ਬੁਢਲਾਡੀਅਨ ਸ਼ੋਅ ਕੀਤਾ, ਆਪਣੇ ਸ਼ਹਿਰ ਦਾ ਨਾਮ ਤੁਸੀਂ ਉਜਾਗਰ ਕੀਤਾ।
ਹਾਂਜੀ।
ਤੁਸੀਂ ਇਹ ਵੀ ਪਹਿਲਾਂ ਸੋਚਿਆ ਸੀ ਕਿ ਮੈਂ ਬੁਢਲਾਡਾ ਹੀ ਲਿਖਾਉਣਾ ਉੱਥੇ?
ਸਰ, ਜਿਵੇਂ ਮੈਂ ਉਹਨਾਂ ਨੂੰ ਦੱਸ ਰੱਖਿਆ ਸੀ ਮੈਂ ਚੰਡੀਗੜ੍ਹ ਦੀ ਹਾਂ, ਤਾਂ ਉਹਨਾਂ ਨੇ ਚੰਡੀਗੜ੍ਹ ਪੰਜਾਬ ਲਿਖ ਰੱਖਿਆ ਸੀ ਉੱਥੇ।
ਅੱਛਾ। ਅੱਛਾ।
ਮੈਂ ਚੇਂਜ ਕਰਵਾਇਆ ਕਿ ਮੈਮ ਨਹੀਂ, ਚੰਡੀਗੜ੍ਹ ਨਹੀਂ, ਚੰਡੀਗੜ੍ਹ ਤਾਂ ਮੈਂ ਹਜੇ ਪੜ੍ਹਦੀ ਹਾਂ, ਹਜੇ ਮੈਂ ਸਿਰਫ ਮੈਂ ਰਹਿ ਰਹੀ ਹਾਂ, ਬਟ ਜੋ ਮੇਰਾ ਬੈਕਗਰਾਊਂਡ ਹੈ, ਜੋ ਮੈਂ ਹਾਂ, ਉਹ ਮੈਂ ਬੁਢਲਾਡੇ ਤੋਂ ਆਈ ਹੋਈ ਹਾਂ।
ਹੂੰ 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 ਹੂੰ
ਨੋ ਮਤਲਬ ਜੇ ਮੈਂ ਕਿਤੇ ਜਾ ਰਹੀ ਹਾਂ ਤਾਂ ਮੇਰੀ ਜਗ੍ਹਾ ਦਾ ਨਾਮ ਵੱਜਣਾ ਚਾਹੀਦਾ, ਜਿੱਥੋਂ ਮੇਰੇ ਪਾਪਾ ਨੇ, ਜਿੱਥੋਂ ਦੇ ਮੇਰੇ ਪਾਪਾ ਜਿੱਥੋਂ ਆਏ ਨੇ, ਮੇਰੇ ਦਾਦੂ ਜਿੱਥੋਂ ਸੀ, ਮੇਰੀ ਫੈਮਿਲੀ ਜਿੱਥੇ ਵੱਸਦੀ ਹੈ, ਉੱਥੋਂ ਦਾ ਨਾਮ ਹੋਣਾ ਚਾਹੀਦਾ।
ਹੂੰ ਹੂੰ।
ਬਾਕੀ ਇਨ ਫਿਊਚਰ ਉਦੋਂ ਦੇਖਾਂਗੇ ਜਿੱਥੇ ਸੈਟਲ ਹੋਣਾ, ਬਟ ਹਜੇ ਤਾਂ ਮੈਂ ਬੁਢਲਾਡੇ ਨਾਲ ਹੀ ਲਿੰਕ ਆ ਅਤੇ ਹਮੇਸ਼ਾ ਰਹੂੰਗੀ, ਭਾਵੇਂ ਜਿੱਥੇ ਮਰਜ਼ੀ ਵਗ ਜਾ।
ਜੀ। ਅੱਛਾ, ਹਰ ਇੱਕ ਬੱਚੇ ਦਾ ਸੁਪਨਾ ਹੁੰਦਾ ਕਿ ਉਹਨੇ ਵੱਡਾ ਹੋ ਕੇ ਕੀ ਬਣਨਾ ਹੈ, ਹੈ ਨਾ? ਅਤੇ ਸ਼ੋਅ 'ਚ ਤੁਸੀਂ ਆਏ ਹੋ, ਬਹੁਤ ਤੁਹਾਡਾ ਨਾਮ ਅਤੇ ਫੇਮ ਇਸ ਨੇ ਕਰ ਦੇਣਾ, ਲੇਕਿਨ ਤੁਹਾਡੇ ਭਵਿੱਖ ਦੇ ਕੀ ਟੀਚੇ ਨੇ, ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਡਿਫੈਂਸ 'ਚ ਜਾਣਾ ਚਾਹੁੰਦੀ ਹਾਂ।
ਅੱਛਾ, ਇਹ ਵੀ ਪਹਿਲਾਂ ਹੀ ਸੋਚ ਲਿਆ ਸੀ ਕਿ ਹੁਣ ਤੁਹਾਡਾ ਇਰਾਦਾ ਬਣਿਆ?
ਨਹੀਂ ਸਰ, NCC ਦੇ ਥਰੂ, ਕਿਉਂਕਿ ਪਲੱਸ ਟੂ ਮੈਂ ਐਵੇਂ ਸੀਗਾ ਇੱਕ ਸੈਕਿੰਡ ਈਅਰ ਤੱਕ ਆਪਦੇ ਬੈਚਲਰ ਸੈਕਿੰਡ ਈਅਰ ਤੱਕ ਮੈਂ ਬਿਲਕੁਲ ਏਮਲੈਸ ਸੀਗੀ।
ਹੂੰ ਹੂੰ ਹੂੰ
ਜਦੋਂ ਹੀ ਲੋਕਡਾਊਨ ਆਇਆ, ਮੈਂ ਆਪਦੀ weight loss ਸ਼ੁਰੂ ਕੀਤਾ, ਉਸ ਚੀਜ਼ ਨੇ ਮੈਨੂੰ ਕੋਨਫੀਡੈਂਸ ਦਿੱਤਾ ਕਿ ਨੇਹਾ, ਤੂੰ ਕੁਛ ਵੀ ਕਰ ਸਕਦੀ ਹੈ, ਮੇਰੀ ਟਰਾਂਸਫਰਮੇਸ਼ਨ ਦੀ ਪਿਕਚਰ ਆਊਗੀ ਉੱਤੇ। ਮਤਲਬ ਮੈਂ ਖੁਦ ਵੀ ਇਹ ਨਹੀਂ ਸੋਚ ਸਕਦੀ ਕਿ ਉਹ ਮੈਂ ਹੀ ਸੀ।
ਹੂੰ ਹੂੰ
ਤਾਂ ਉਸ ਤੋਂ ਬਾਅਦ ਇੱਕ ਤਾਂ ਉਹਨੇ ਕੋਨਫੀਡੈਂਸ ਦਿੱਤਾ, ਉਸ ਤੋਂ ਬਾਅਦ NCC ਵੀ ਨਾਲ ਹੀ ਚੱਲ ਰਹੀ ਸੀ।
ਹੂੰ ਹੂੰ।
ਤਾਂ ਜਦੋਂ ਏਮਲੈਸ ਹੁੰਦਾ ਨਾ ਬੰਦਾ, ਇੱਕ ਚੀਜ਼ ਆਉਂਦੀ ਹੈ ਕਿ ਨਹੀਂ, ਇਹ ਚੀਜ਼ ਕਰ ਸਕਦੀ ਹਾਂ ਮੈਂ। ਮਤਲਬ ਮੇਰਾ ਪਹਿਲਾ ਸੁਪਨਾ ਹੀ ਉਹ ਸੀਗਾ, ਮੈਨੂੰ ਆਏਂ ਸੀ ਇਹ ਤਾਂ ਹੁਣ ਕਰਕੇ ਹੀ ਰਹਿਣਾ।
ਅੱਛਾ, ਤੁਸੀਂ ਜਿਸ ਸ਼ਹਿਰ ਦੇ ਨਾਲ ਬਿਲੋਂਗ ਕਰਦੇ ਹੋ, ਹਾਲਾਂਕਿ ਇਸ ਸ਼ਹਿਰ ਨੂੰ ਪਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਹੈ ਬੁਢਲਾਡੇ ਨੂੰ, ਲੋਕਾਂ ਦੀ ਇੱਥੋਂ ਦੀ ਇੱਕ ਰੁਝਾਨ ਰਿਹਾ, ਇੱਕ ਆਦਤ ਰਹੀ ਹੈ ਕਿ ਜਦੋਂ ਜਿਸ ਚੀਜ਼ ਦੇ ਪਿੱਛੇ ਪੈਂਦੇ ਨੇ, ਫਿਰ ਹੱਥ ਧੋ ਕੇ ਪੈ ਜਾਂਦੇ ਨੇ, ਹਨਾ?
ਹਾਂਜੀ।
ਹੁਣ ਤੁਸੀਂ KBC ਦੇ ਸ਼ੋਅ 'ਤੇ ਹੋ ਕੇ ਆਏ ਹੋ, ਤਾਂ ਹੋ ਸਕਦਾ ਬਹੁਤ ਸਾਰੇ ਲੋਕ ਸੁਪਨਾ ਦੇਖਣ, ਬਹੁਤ ਸਾਰੇ ਬੱਚੇ ਸੁਪਨਾ ਦੇਖਣ ਕਿ ਅਸੀਂ ਵੀ KBC ਜਾਣਾ। ਚਲੋ ਹੱਕ ਵੀ ਬਣਦਾ ਦੂਜੇ ਨੂੰ ਦੇਖਦੇ ਆਪਾਂ, ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਮਤਲਬ ਇਹ ਤੁਸੀਂ ਇੱਕ ਨਵੀਂ ਪਿਰਤ ਪਾ ਦਿੱਤੀ ਹੈ ਕਿ ਇਲਾਕੇ ਦੇ ਲੋਕਾਂ 'ਚ ਹੁਣ ਨਵੀਂ ਇੱਕ ਲਹਿਰ ਪੈਦਾ ਹੋਊਗੀ?
ਸਰ, ਮਤਲਬ ਕਿ ਮੈਨੂੰ ਐਵੇਂ ਨਹੀਂ ਲੱਗਦਾ ਕਿ ਮੈਂ ਸ਼ੁਰੂ ਕੀਤੀ ਹੈ, ਮਤਲਬ ਕੈਪੇਬਿਲਿਟੀ ਹਰੇਕ ਦੇ ਵਿੱਚ ਹੈ। ਬਸ ਇੱਥੇ ਆਏ ਹਾਂ ਕਿ ਇੱਕ ਉਹ ਜ਼ਰੀਆ ਮਿਲੇ। ਬਸ ਮੈਨੂੰ ਆਹ ਇੱਕ ਚੀਜ਼ ਦੀ ਖੁਸ਼ੀ ਹੈ ਕਿ ਮੈਂ ਜ਼ਰੀਆ ਬਣ ਗਈ। ਕੈਪੇਬਿਲਿਟੀ ਇੱਥੋਂ ਦੇ ਹਰੇਕ ਬੱਚੇ ਦੇ ਵਿੱਚ ਹੈ, ਕਿਉਂਕਿ ਉੱਥੇ ਨਾ ਏਜ ਮੈਟਰ ਨਹੀਂ ਕਰਦੀ KBC ਦੇ ਵਿੱਚ। ਆਪਾਂ ਦੇਖਦੇ ਹਾਂ 65 ਇਅਰਸ, 75 ਇਅਰਸ ਦੇ ਵੀ ਆਉਂਦੇ ਨੇ। ਮਤਲਬ ਏਜ ਨਹੀਂ ਮੈਟਰ ਕਰਦੀ, ਇੱਕ ਆਇਆ ਕਿ ਇੱਕ ਜ਼ਰੀਆ ਬਣ ਗਈ ਕਿ ਨਹੀਂ, ਆਪਾਂ ਵੀ ਜਾ ਸਕਦੇ ਹਾਂ, ਤਾਂ ਹੁਣ ਸਾਰੇ ਟਰਾਈ ਜ਼ਰੂਰ ਕਰਨਗੇ ਜਾਣ ਦੀ। ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ।
ਜੀ, ਚਲੋ ਖੈਰ, ਕਿਸ ਦਾ ਨੰਬਰ ਲੱਗਦਾ, ਕਿਸ ਦਾ ਨਹੀਂ ਨੰਬਰ ਲੱਗਦਾ, ਇਹ ਬਾਅਦ ਦੀਆਂ ਗੱਲਾਂ ਨੇ। ਫਿਲਹਾਲ ਲੋਕਾਂ ਦੇ ਵਿੱਚ ਇਹ ਕਰੇਜ਼ ਜ਼ਰੂਰ ਪੈਦਾ ਹੋ ਗਿਆ ਕਿ ਉਹ ਸਾਰੇ KBC ਲਈ ਟਰਾਈ ਕਰਨ। ਹਾਲਾਂਕਿ ਬਹੁਤ ਸਾਰੇ ਲੋਕ ਪਹਿਲਾਂ ਵੀ ਘਰ 'ਚ ਬੈਠੇ, ਜਦੋਂ ਤੁਸੀਂ ਟਰਾਈ ਕਰ ਰਹੇ ਸੀਗੇ, ਨਹੀਂ ਪਤਾ ਹੁੰਦਾ, ਟਰਾਈ ਹਰ ਕੋਈ ਸ਼ਾਇਦ ਕਰਦਾ ਰਿਹਾ ਹੋਵੇਗਾ, ਲੇਕਿਨ ਹਰੇਕ ਦੀ ਕਿਸਮਤ ਇੰਨੀ ਚੰਗੀ ਨਹੀਂ ਹੁੰਦੀ, ਹਰੇਕ ਦਾ ਸੁਪਨਾ ਇਸ ਤਰੀਕੇ ਨਾਲ ਪੂਰਾ ਹੋ ਜਾਏ। ਸੁਪਨਾ ਤਾਂ ਹਰ ਕੋਈ ਦੇਖਦਾ, ਲੇਕਿਨ ਸੁਪਨੇ ਪੂਰੇ ਕਿਸੇ ਕਿਸੇ ਦੇ ਹੁੰਦੇ ਆ। ਅੱਛਾ, ਹੁਣ ਇਹ ਦੱਸੋ ਕਿ ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਵਿਸ਼ੇਸ਼ ਤੌਰ 'ਤੇ ਕੋਈ ਤਿਆਰੀ ਨਹੀਂ ਕੀਤੀ ਸੀਗੀ, ਹੈ ਨਾ?
ਹਾਂਜੀ।
ਤੇ ਹੁਣ ਅਗਰ ਕਿਸੇ ਨੇ KBC ਲਈ ਤਿਆਰੀ ਕਰਨੀ ਹੋਵੇ ਤਾਂ ਉਹ ਕਿਵੇਂ ਕੀਤੀ ਜਾ ਸਕਦੀ?
ਹਾਂਜੀ। ਸਰ, KBC ਦੇ ਜਿਹੜੇ ਟੋਪਿਕਸ ਨੇ ਉਹ ਅੰਡਰ ਦਾ ਸਨ ਨੇ, ਕੁਛ ਵੀ ਪੁੱਛ ਸਕਦੇ ਹੈ, ਕੁਛ ਵੀ।
ਹੂੰ ਹੂੰ ਹੂੰ
ਤਾਂ ਮਤਲਬ ਤੁਹਾਨੂੰ ਓਵਰਆਲ ਨੌਲੇਜ ਹੋਣੀ ਚਾਹੀਦੀ ਹੈ। ਜ਼ਰੂਰੀ ਨਹੀਂ ਕਿ ਜਿਹੜਾ ਤੁਸੀਂ ਪੜ੍ਹ ਕੇ ਗਏ ਉਹੀ ਆਊਗਾ।
ਅੱਛਾ।
ਤੁਹਾਨੂੰ ਕੀ ਪਤਾ ਕੁਛ ਹੋਰ ਚੀਜ਼ ਪੁੱਛ ਲੈਣ। ਜਿਵੇਂ ਮੈਂ ਪਹਿਲਾਂ ਸਰ, ਜਿਵੇਂ ਮੈਂ ਯੂਥ ਫੈਸਟ ਕਰਦੀ ਸੀ, ਮੈਂ ਯੂਥ ਫੈਸਟ ਦੀ ਟੀਮ ਦੀ ਮੈਂਬਰ ਸੀ ਕੁਇਜ਼ ਦੀ, ਤਾਂ ਅਸੀਂ ਉੱਥੇ ਪਹਿਲਾਂ ਹੀ ਆਲਰੇਡੀ ਬਹੁਤ ਕੁਝ ਪੜ੍ਹ ਚੁੱਕੇ ਸੀ।
ਹੂੰ ਹੂੰ
ਮਤਲਬ ਥੋੜ੍ਹਾ ਬਹੁਤ ਮੈਂ 3 ਸਾਲ ਹੋ ਗਏ ਸੀ ਮੈਨੂੰ, ਮੈਂ 3 ਸਾਲ ਦੇ ਆਪਦੇ ਕਾਲਜ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ, ਯੂਨੀਵਰਸਿਟੀ ਦੇ ਅੰਡਰ ਆਪਦੇ ਕਾਲਜ ਨੂੰ 3 ਸਾਲ ਦੀ ਰਿਪਰੈਜ਼ੈਂਟ ਕਰ ਰਹੀ ਹਾਂ ਯੂਥ ਫੈਸਟ ਦੇ ਕੁਇਜ਼ਿਸ ਦੇ ਵਿੱਚ।
ਹੂੰ ਹੂੰ।
ਉਹ ਜਨਰਲ ਕੁਇਜ਼ ਸੀ, ਉਹ ਵੀ ਅੰਡਰ ਦਾ ਸਨ ਟੋਪਿਕਸ ਹੁੰਦੇ ਸੀਗੇ, ਤਾਂ ਅਸੀਂ ਉਹਦੇ 'ਚ ਵੀ ਤਿਆਰੀ ਕਰ ਰਹੇ ਸੀ। ਮਤਲਬ ਮੇਰੀ ਕਾਫੀ, ਇਹ ਵੀ ਨਹੀਂ ਹੈਗਾ ਕਿ ਮੈਂ ਬਿਲਕੁਲ ਵੀ ਨਹੀਂ ਪੜ੍ਹੀ, ਮੇਰੀ ਕਾਫੀ ਲੌਂਗ ਟਰਮ ਜਰਨੀ ਰਹੀ ਹੈ ਕੁਇਜ਼ਿਸ ਤਿਆਰ ਕਰਨ ਦੀ, ਤਾਂ ਕਰਕੇ ਮੈਨੂੰ ਇੰਨਾ ਪੜ੍ਹਨ ਦੀ ਹਜੇ ਲੋੜ ਨਹੀਂ ਪਈ ਹੈਗੀ।
ਅੱਛਾ, ਆਮ ਤੌਰ 'ਤੇ ਲੜਕੀਆਂ ਨੂੰ ਬਹੁਤ ਘੱਟ ਆਂਕਿਆ ਜਾਂਦਾ ਹੈ, ਆਪਣਾ ਏਰੀਆ ਵੀ ਥੋੜ੍ਹਾ ਪਛੜਿਆ ਹੋਇਆ ਏਰੀਆ ਮੰਨਿਆ ਜਾਂਦਾ।
ਹਾਂਜੀ।
ਲੇਕਿਨ ਜਿਸ ਤਰ੍ਹਾਂ ਕਿ ਮੈਨੂੰ ਪਤਾ ਲੱਗਿਆ ਤੁਸੀਂ ਘਰ ਦੇ ਵਿੱਚ ਦੋਨੋਂ ਭੈਣਾਂ ਹੋ, ਕਿ ਤਾਂ ਤੁਹਾਨੂੰ ਨਹੀਂ ਕਦੇ ਫੀਲ ਹੋਇਆ ਵੀ ਤੁਹਾਡੇ ਪੇਰੈਂਟਸ ਵੱਲੋਂ ਕੋਈ ਘੱਟ ਸਪੋਰਟ ਮਿਲੀ ਹੈ ਜਾਂ ਕੁਛ ਇੱਦਾਂ ਦੀ ਗੱਲ, ਤੁਹਾਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਨਹੀਂ, ਮੇਰੇ ਪੇਰੈਂਟਸ ਵੱਲੋਂ ਕਦੇ ਨਹੀਂ ਆਇਆ ਹੋਇਆ। ਮਤਲਬ ਮੈਂ ਪ੍ਰਾਊਡ ਕਰਦੀ ਹਾਂ ਕਿ ਮੇਰੇ ਪੇਰੈਂਟਸ ਇਹੋ ਜਿਹੇ ਨੇ।
ਹੂੰ ਹੂੰ ਹੂੰ
ਜਿਵੇਂ ਮੈਂ ਸਾਈਕਲਿੰਗ ਜਾਂਦੀ ਸੀ, ਉਸ 'ਚ ਕੋਈ ਵੀ ਕੁੜੀ ਨਹੀਂ ਹੁੰਦੀ ਸੀ, ਮੇਰੇ ਪਾਪਾ ਦੇ ਸਾਰੇ ਫਰੈਂਡਸ ਹੁੰਦੇ ਸੀ।
ਹੂੰ। ਅੱਛਾ।
ਸਵੇਰੇ ਸਵੇਰੇ 5 ਵਜੇ ਜਾਣਾ ਅਸੀਂ, ਸਾਈਕਲਿੰਗ ਕਰਨਾ ਲੋਕਡਾਊਨ ਦੇ। ਪਾਪਾ ਨੇ ਕਦੇ ਵੀ ਨਹੀਂ ਕਿਹਾ ਕਿ ਤੁਸੀਂ ਕੁੜੀਆਂ ਹੋ, ਤੁਸੀਂ ਆਏਂ ਬਣ ਕੇ ਰਹੋ, ਇਹ ਕਰਕੇ ਰਹੋ। ਜੋ ਤੁਸੀਂ ਪਾਉਣਾ ਤੁਹਾਡੀ ਇੱਛਾ, ਜੋ ਕਰਨਾ।
ਜੀ।
ਬਸ ਆਏਂ ਹੁੰਦਾ ਕਿ ਇਹ ਤਾਂ ਬੰਦੇ ਦੀ ਖੁਦ ਦੀ ਹੁੰਦੀ ਹੈ ਕਿ ਆਪਾਂ ਜਿੱਥੇ ਹਾਂ ਉਸਦੇ ਅਕੋਰਡਿੰਗ ਵੇਅਰ ਕਰੀਏ, ਉਹ ਤਾਂ ਆਪਾਂ ਖੁਦ ਹੀ ਸੋਚ ਸਕਦੇ ਹਾਂ।
ਹੂੰ
ਅਤੇ ਬਾਕੀ ਪਾਪਾ ਨੇ ਕਦੇ ਟੋਕਾ ਟਾਕੀ ਕੋਈ ਚੀਜ਼ ਨਹੀਂ, ਜੋ ਤੁਸੀਂ ਕਰਨਾ ਤੁਸੀਂ ਕਰੋ। ਜਿਵੇਂ ਡਿਫੈਂਸ ਹੈ, ਸਾਡਾ ਕੋਈ ਫੈਮਿਲੀ ਬੈਕਗਰਾਊਂਡ ਨਹੀਂ ਹੈਗਾ।
ਹੂੰ ਹੂੰ ਹੂੰ।
ਪਾਪਾ ਕਹਿੰਦੇ, "You want give a try, give a try."
ਤੁਸੀਂ ਟਰਾਈ ਕਰਨਾ, ਤੁਸੀਂ ਕਰੋ, ਮੈਂ ਤੁਹਾਨੂੰ ਰੋਕੂੰਗਾ ਨਹੀਂ, ਜੋ ਤੁਸੀਂ ਕਰਨਾ, ਤਾਂ ਕਿ ਤੁਸੀਂ ਕਦੇ ਆਏਂ ਨਾ ਕਹੋ ਕਿ ਮੇਰੇ ਪਾਪਾ ਨੇ ਸਪੋਰਟ ਨਹੀਂ ਕੀਤਾ। ਮਤਲਬ ਮੈਨੂੰ ਨਹੀਂ ਲੱਗਦਾ ਕਿ ਸਾਡੇ ਘਰ 'ਚ ਕਿਸੇ ਮੁੰਡੇ ਦੀ ਕਮੀ ਵੀ ਹੈਗੀ ਹੈ। ਮਤਲਬ ਕਦੇ ਐਂ ਜੈਂਡਰ ਬਾਇਸਨੈਸ ਹੋਈ ਨਹੀਂ ਸਾਡੇ ਘਰੇ ਕਿ ਤੁਸੀਂ ਮੁੰਡਾ ਨਹੀਂ ਹੈਗਾ, ਸਾਡੇ ਕੋਲ ਕੁੜੀਆਂ ਹੀ ਨੇ। ਪਾਪਾ ਹਮੇਸ਼ਾ ਹੀ ਕਹਿੰਦੇ ਨੇ ਮੁੰਡਿਆਂ ਦੀ ਲੋੜ ਹੈਗੀ ਹੈ, ਮੈਨੂੰ ਤਾਂ ਨਹੀਂ ਲੱਗਦਾ ਮੁੰਡਿਆਂ ਦੀ ਲੋੜ ਹੈ, ਸਾਡੇ ਕੁੜੀਆਂ ਹੀ ਬਹੁਤ ਨੇ।
ਜੀ, ਤਾਂ ਹੁਣ ਜਾਂਦੇ ਜਾਂਦੇ ਚੰਦ ਸ਼ਬਦਾਂ 'ਚ ਲੋਕਾਂ ਨੂੰ ਕੀ ਮੈਸੇਜ ਦਿਓਗੇ? ਇਹ ਸ਼ੋਅ 'ਚ ਤੁਸੀਂ ਆਏ ਹੋ, ਤੁਹਾਡਾ ਸੁਪਨਾ ਪੂਰਾ ਹੋਇਆ, ਕੀ ਸੁਪਨੇ ਕਿਸੇ ਦੇ ਵੀ ਪੂਰੇ ਹੋ ਸਕਦੇ ਆ ਜਾਂ ਕੀ ਮੈਸੇਜ ਦੇਣਾ ਤੁਸੀਂ?
ਸੁਪਨੇ ਕਿਸੇ ਦੇ ਵੀ ਪੂਰੇ ਹੋ ਸਕਦੇ ਨੇ। ਸੁਪਨੇ ਪਹਿਲਾਂ ਤਾਂ ਉਹਨਾਂ ਨੂੰ ਦੇਖੋ, ਸੁਪਨਿਆਂ ਨੂੰ ਦੇਖਣਾ ਸਭ ਤੋਂ ਵੱਡੀ ਗੱਲ ਹੈ।
ਹੂੰ
ਆਪਣੇ ਇੱਥੇ ਆਪਾਂ ਰੋਕ ਲੈਂਦੇ ਕਿ ਯਾਰ ਆਪਾਂ ਤਾਂ ਕਿੱਥੇ ਵਗ ਜਾਂਗੇ, ਨਹੀਂ, ਇਹ ਚੀਜ਼ ਨਹੀਂ ਕਰਨੀ।
ਹੂੰ ਹੂੰ
ਸੁਪਨੇ ਦੇਖੋ ਅਤੇ ਉਹਨਾਂ ਪਿੱਛੇ ਆਪਾਂ ਕਹਿੰਦੇ ਨਾ ਹੱਥ ਧੋ ਕੇ ਲੱਗ ਜਾਓ ਕਿਸੇ ਚੀਜ਼ ਪਿੱਛੇ ਵੀ ਬਸ ਇਹਨੂੰ ਤਾਂ ਮੈਂ ਅਚੀਵ ਕਰਕੇ ਰਹੂੰਗਾ।
ਹੂੰ
ਤਾਂ ਇਹ ਚੀਜ਼ ਕੰਸਿਸਟੈਂਸੀ ਮੈਟਰ ਕਰਦੀ ਹੈ ਸਭ ਤੋਂ ਜ਼ਿਆਦਾ, ਪੇਸ਼ੈਂਸ, ਕਿਉਂਕਿ ਆਪਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਯਾਰ ਮੇਰੇ 'ਤੇ ਕਿਸਮਤ ਨਹੀਂ ਹੈਗੀ, ਨਹੀਂ, ਉਹ ਭਗਵਾਨ ਟੈਸਟ ਲੈ ਰਿਹਾ ਹੁੰਦਾ ਤੁਹਾਡੀ ਪੇਸ਼ੈਂਸ ਦਾ।
ਹੂੰ
ਪੇਸ਼ੈਂਸ, ਕੰਸਿਸਟੈਂਸੀ ਅਤੇ ਹਾਰਡ ਵਰਕ, ਇਹ ਤਿੰਨ ਚੀਜ਼ਾਂ ਇਹੋ ਜਿਹੀਆਂ ਨੇ ਤੁਸੀਂ ਕੁਛ ਵੀ ਅਚੀਵ ਕਰ ਸਕਦੇ ਹੋ। ਅਤੇ ਲਾਸਟ ਇਹਨਾਂ ਤਿੰਨਾਂ ਚੀਜ਼ਾਂ ਦੇ ਨਾਲ ਨਾਲ ਪੋਜ਼ੀਟਿਵਿਟੀ ਹੋਣੀ ਬਹੁਤ ਜ਼ਰੂਰੀ ਹੈ। ਇੱਕ ਪੋਜ਼ੀਟਿਵ ਥੋਟ ਆਪਾਂ ਨੂੰ ਪਤਾ ਨਹੀਂ ਕਿੱਥੇ ਤੱਕ ਲੈ ਕੇ ਜਾ ਸਕਦਾ। ਨੈਗੇਟਿਵਿਟੀ ਹਰੇਕ ਚੀਜ਼ ਨੂੰ ਰੋਕਦੀ ਹੈ, ਇੱਕ ਰਜਿਸਟੈਂਸ ਹੈ negativity, but positivity, hard work, consistency, ਇਹ ਸਭ ਕੁਝ ਮਿਲਾ ਕੇ ਸਕਸੈਸ ਤਾਂ ਫਿਰ ਬਹੁਤ ਨੇੜੇ ਆ ਆਪਣੇ।
ਹੌਟ ਸੀਟ 'ਤੇ ਜਾਣ ਤੋਂ ਪਹਿਲਾਂ ਜੋ ਸਵਾਲ ਤੁਸੀਂ ਜਿਸ ਦਾ ਜਵਾਬ ਦਿੱਤਾ, ਉਸ ਵਕਤ ਤੁਹਾਡੇ ਮਾਈਂਡ ਦੇ ਵਿੱਚ ਕੀ ਚੱਲ ਰਿਹਾ? ਤੁਹਾਡੇ ਨਾਲ ਹੋਰ ਕਿੰਨੇ ਪ੍ਰਤੀਯੋਗੀ ਬੈਠੇ ਸੀਗੇ? ਕਿਉਂਕਿ ਜਿਨ੍ਹਾਂ ਨੂੰ ਹੌਟ ਸੀਟ 'ਤੇ ਬੈਠਣ ਦਾ ਮੌਕਾ ਨਹੀਂ ਮਿਲਿਆ, ਤਾਂ ਉਸ ਵਕਤ ਤੁਹਾਡੇ ਦਿਮਾਗ 'ਚ ਕੀ ਸੀ?
ਹਾਂਜੀ ਸਰ। ਸਰ ਉਸ ਵਕਤ ਸਿਰਫ ਇਹ ਸੀਗਾ, ਜਿਵੇਂ ਮੈਂ ਜਿਵੇਂ ਉੱਥੇ ਸੀ ਕੁਸ਼ਚਨਸ ਦੇ ਮੈਂ ਪੰਜਵੇਂ ਨੰਬਰ 'ਤੇ ਆਈ ਹਾਂ, ਤਾਂ ਮੈਨੂੰ ਪਤਾ ਲੱਗ ਗਿਆ ਸੀ ਜਿਵੇਂ ਜਿਹੜਾ ਕੁਸ਼ਚਨ ਮੈਨੂੰ ਨਹੀਂ ਆ ਰਿਹਾ ਉਹਦੇ 'ਤੇ, ਜਿਹੜਾ ਕੁਸ਼ਚਨ ਆ ਰਿਹਾ ਉਹਦੇ ਤਾਂ ਮੈਂ ਫਟਾਫਟ ਜਵਾਬ ਦੇ ਰਹੀ ਸੀ 3 ਤੋਂ 4 ਸੈਕਿੰਡ ਦੇ ਅੰਦਰ ਅੰਦਰ, ਅਤੇ ਜਿਹੜਾ ਨਹੀਂ ਆ ਰਿਹਾ ਸੀ ਉਹ 'ਤੇ ਟਾਈਮ ਲੱਗ ਰਿਹਾ ਸੀ।
ਹੂੰ ਹੂੰ
ਅਤੇ ਸਾਡੇ ਵਾਲੇ ਬੈਚ ਦੇ ਵਿੱਚ ਇਹ ਸੀਗਾ ਕਿ ਆਰਾਮ ਨਾਲ ਵੀ ਆਨਸਰ ਦੇ ਰਹੇ ਸੀ, ਜਿਹੜੇ ਥੋੜ੍ਹੇ ਮੁਸ਼ਕਿਲ ਕੁਸ਼ਚਨ ਸੀ ਉਹਨਾਂ ਦਾ ਆਰਾਮ ਨਾਲ ਦੇ ਰਹੇ ਸੀ, ਤਾਂ ਇੱਕ ਇੱਕ ਬੱਚਾ ਹੀ, ਇੱਕ ਇੱਕ ਜਾਣਾ ਹੀ ਸਿਲੈਕਟ ਹੋ ਰਿਹਾ ਸੀ।
ਹੂੰ ਹੂੰ
ਤਾਂ ਇਹ ਹੋ ਰਿਹਾ ਸੀ ਕਿ ਨੇਹਾ ਜੇ ਨਹੀਂ ਆ ਰਿਹਾ ਤਾਂ ਹੌਲੀ ਹੌਲੀ ਦੇ, ਜੇ ਬਿਲਕੁਲ ਆਸਾਨ ਹੈ, ਜਿਵੇਂ ਮੇਰੇ ਵਾਲਾ ਬਿਲਕੁਲ ਆਸਾਨ ਕੁਸ਼ਚਨ ਸੀ, ਸਾਰਿਆਂ ਦਾ ਸਹੀ ਸੀ, ਮੈਨੂੰ ਪਤਾ ਸੀ ਇਹ ਤਾਂ ਮੈਂ ਕਰ ਜੂੰਗੀ, ਕਿਉਂਕਿ ਫਟਾਫਟ ਕਰ ਲੈਂਦੇ ਸੀ, ਸਪੀਡ ਹੈਗੀ ਹੈ ਹੈਂਡਸ ਦੀ।
ਹੂੰ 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 ਕਿਉਂਕਿ ਦੂਜਿਆਂ ਦੇ ਮੁਕਾਬਲੇ ਤੁਹਾਡਾ ਅੱਧੇ ਤੋਂ ਵੀ ਘੱਟ ਸਮਾਂ ਸੀਗਾ, ਹੈ ਨਾ? ਬਹੁਤਿਆਂ ਦਾ 7 ਜਾਂ 8 ਸੈਕਿੰਡ ਤੋਂ ਉੱਪਰ ਸੀ, ਤੁਹਾਡਾ 4.46 ਸੈਕਿੰਡ ਦਾ ਸਮਾਂ ਲਿਆ ਤੁਸੀਂ।
ਹਾਂਜੀ। ਹਾਂਜੀ ਸਰ। ਹਾਂਜੀ ਸਰ।
ਅੱਛਾ, ਫਿਰ ਉਹ ਮੈਂ ਥੋੜ੍ਹੀ ਜਿਹੀ ਹੋਰ ਇੰਟਰਵਿਊ ਲੰਬਾ ਕਰ ਰਿਹਾ। Amitabh bachchan ਦੇ ਨਾਲ ਹੌਟ ਸੀਟ 'ਤੇ ਬੈਠ ਕੇ, ਹੈ ਨਾ, ਇੱਕ ਸ਼ੋਅ ਕਰਨਾ, ਫਿਰ ਜ਼ਿੰਦਗੀ ਭਰ ਲਈ ਤੁਹਾਡੀ ਇੱਕ ਮੈਮਰੀ ਬਣ ਗਈ ਤੁਹਾਡੀ, ਹੈ ਨਾ, ਯਾਦ ਬਣ ਗਈ ਤੁਹਾਡੀ ਕਿ ਤੁਸੀਂ ਜ਼ਿੰਦਗੀ ਭਰ ਉਸ ਨੂੰ ਯਾਦ ਕਰੋਗੇ ਕਿ ਇੱਕ ਸਦੀ ਦਾ ਇੱਕ ਸੈਲੀਬ੍ਰਿਟੀ, ਹੈ ਨਾ, ਜਿਹਨੂੰ ਆਪਾਂ ਉਸ ਤੋਂ ਉੱਪਰ ਅੱਜ ਦੀ ਘੜੀ ਬਾਲੀਵੁੱਡ ਦੇ ਵਿੱਚ ਨਹੀਂ ਹੈ ਨਾ ਕੋਈ।
ਮੈਮੋਰੀ ਬਣ। ਹਾਂਜੀ। ਹਾਂਜੀ ਸਰ।
ਤਾਂ ਮਤਲਬ ਹਾਲੇ ਤੱਕ ਵੀ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਯਕੀਨ ਨਹੀਂ ਆ ਰਿਹਾ, ਹੈ ਨਾ, ਤੁਹਾਨੂੰ ਵਧਾਈਆਂ ਦੇ ਫੋਨ ਆ ਰਹੇ ਹੋਣਗੇ, ਹੈ ਨਾ, ਇੱਕ ਤਰ੍ਹਾਂ ਨਾਲ।
ਹਾਂਜੀ। ਹਾਂਜੀ ਸਰ।
ਤਾਂ ਕੀ ਕੁਝ ਸ਼ਬਦਾਂ 'ਚ ਕਿਵੇਂ ਬਿਆਨ ਕਰਨਾ ਚਾਹੋਗੇ?
ਸਰ, ਮਤਲਬ ਖੁਸ਼ੀ ਹੈ ਕਿ ਚਲੋ ਪੇਰੈਂਟਸ ਨੂੰ ਐਟਲੀਸਟ ਇੰਨਾ ਕੁ ਪ੍ਰਾਊਡ ਕਰਵਾਤਾ। ਹਜੇ ਬਹੁਤ ਮਤਲਬ ਐਂ ਲੱਗ ਰਿਹਾ ਕਿ ਜ਼ਿੰਦਗੀ ਦੀ ਗ੍ਰੈਂਡ ਓਪਨਿੰਗ ਹੋ ਗਈ।
ਲੇਕਿਨ ਹਲੇ ਹੋਰ ਬਹੁਤ ਕੁਝ ਬਾਕੀ ਹੈ।
ਹਜੇ ਹੋਰ ਕੁਝ ਬਹੁਤ ਕੁਝ, ਮਤਲਬ ਰੱਬ ਨੇ ਦੇਣਾ ਹੈ, ਆਪਣੇ ਵੱਸ 'ਚ ਕੁਛ ਨਹੀਂ ਹੈਗਾ।
ਆਪਾਂ ਕੋਸ਼ਿਸ਼ ਕਰਨੀ ਹੈ।
ਆਪਾਂ ਸਿਰਫ ਕੋਸ਼ਿਸ਼, ਕਰਮ ਕਰੋ, ਬਸ ਕਰਮ ਕਰੀ ਚੱਲੋ, ਦੇਣਾ ਉਹਨੇ ਬਹੁਤ ਕੁਛ ਹੈ। ਬਸ ਮੈਨੂੰ ਐਂ ਲੱਗ ਰਿਹਾ ਮੇਰੀ ਲਾਈਫ ਦੀ ਗ੍ਰੈਂਡ ਓਪਨਿੰਗ ਹੋ ਚੁੱਕੀ ਹੈ। ਇਹ ਗ੍ਰੈਂਡ ਓਪਨਿੰਗ ਸੀ ਮੇਰੀ ਲਾਈਫ ਦੀ। ਹਜੇ ਰੱਬ ਦੀ ਮਿਹਰ ਨਾਲ ਰੱਬ ਸਾਥ ਰਹੂਗਾ ਤੇ ਬਹੁਤ ਕੁਛ ਮਤਲਬ ਜ਼ਿੰਦਗੀ 'ਚ ਅਚੀਵ ਕਰਨਾ ਹਾਲੇ।
ਜੀ ਬਿਲਕੁਲ, ਹੌਟ ਸੀਟ ਤੇ ਬੈਠਣ ਤੋਂ ਬਾਅਦ, ਸੈਲੀਬ੍ਰਿਟੀ ਨੂੰ ਮਿਲਣ ਤੋਂ ਬਾਅਦ, ਸਦੀ ਦੀ ਸਭ ਤੋਂ ਵੱਡੀ ਸੈਲੀਬ੍ਰਿਟੀ ਮਿਲਣ ਤੋਂ ਬਾਅਦ ਵੀ ਇਹਨਾਂ ਦੀ ਇਹ ਇੱਛਾ ਕਿ ਹਲੇ ਹਲੇ ਬਹੁਤ ਕੁਝ ਕਰਨਾ ਹੈ। ਤਾਂ ਇਸੇ ਤਰ੍ਹਾਂ ਦੀਆਂ ਇੱਛਾਵਾਂ ਹਰ ਨੌਜਵਾਨ ਦੇ ਵਿੱਚ ਹੋਣੀ ਚਾਹੀਦੀਆਂ ਨੇ। ਤਾਂ ਦੋਸਤੋ, ਨੇਹਾ ਦੇ ਪਾਪਾ, ਮੰਮਾ ਔਰ ਉਹਨਾਂ ਦੀ ਸਿਸਟਰ ਵੀ ਮੇਰੇ ਨਾਲ ਨੇ, ਪੁੱਛਾਂਗੇ ਉਹ ਕਿਵੇਂ ਫੀਲ ਕਰ ਰਹੇ ਨੇ। ਵਿਨੋਦ ਜੀ, ਤੁਹਾਨੂੰ ਕਿਵੇਂ ਫੀਲਿੰਗ ਹੋ ਰਹੀ ਹੈ? ਕਦੇ ਸੋਚਿਆ ਸੀ ਕਿ ਤੁਹਾਡੀ ਬੇਟੀ ਇਸ ਮੁਕਾਮ ਤੇ ਪਹੁੰਚੂਗੀ?
ਨਹੀਂ ਸੋਚਿਆ ਸੀ, ਪਰ ਪਹੁੰਚ ਗਈ, ਸਾਨੂੰ ਪ੍ਰਾਊਡ ਹੋ ਰਿਹਾ ਜੀ।
ਅੱਛਾ, ਉੱਥੇ ਤੁਸੀਂ ਵੀ ਲਾਈਵ ਸ਼ੋਅ ਨੂੰ ਇੰਜੋਏ ਕੀਤਾ ਹੈ ਨਾ, ਦੇਖ ਰਹੇ ਹਾਂ ਪ੍ਰੋਮੋ 'ਚ, ਤਾਂ ਉੱਥੇ ਬੈਠ ਕੇ ਜੋ ਫੀਲਿੰਗ ਸੀ ਉਹ ਸਾਂਝਾ ਕਰਨਾ ਚਾਹੋਗੇ?
ਬਸ ਕੀ ਦੱਸੀਏ ਜੀ, ਬਸ ਉੱਥੇ ਤਾਂ ਪੁੱਛਣਾ ਜੀ, ਸਾਰਾ ਬੈਲੈਂਸ ਹੀ ਵਿਗੜ ਗਿਆ ਸੀ।
ਯਾਨੀ ਕਿ ਇੰਨੀ ਖੁਸ਼ੀ ਹੋ ਰਹੀ ਸੀ ਕਿ ਤੁਹਾਡੇ ਤੋਂ ਕਾਬੂ ਨਹੀਂ ਹੋ ਰਹੀ ਸੀ?
ਹੋਰ ਜੀ ਹੋਰ, ਕਾਬੂ ਨਹੀਂ ਹੋ ਰਹੀ ਸੀ ਜੀ।
ਅੱਛਾ, ਤੇ ਵਾਕਈ ਖੈਰ ਉਹ ਇੱਕ ਸੁਪਨਾ ਜੋ ਸ਼ਾਇਦ ਤੁਹਾਨੂੰ ਇਹ ਲੱਗਿਆ ਕਿ ਉਹ ਸੁਪਨਾ ਹੀ ਹੈ ਨਾ ਜੋ ਦੇਖ
ਸੁਪਨਾ ਸੁਪਨਾ ਹੀ ਲੱਗਿਆ ਜੀ, ਹਾਲੇ ਤੱਕ ਤਾਂ ਸੁਪਨਾ ਹੀ ਲੱਗੀ ਜਾਂਦਾ ਜੀ।
ਬਿਲਕੁਲ ਜੀ, ਇਹ ਖੁਸ਼ੀ ਅਜਿਹੀ ਹੁੰਦੀ ਹੈ ਜਿਹੜੀ ਕਿ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ, ਜੋ ਬੰਦੇ ਨੇ ਕਦੇ ਸੋਚਿਆ ਨਹੀਂ ਹੁੰਦਾ ਜਦੋਂ ਉਸ ਮੁਕਾਮ ਤੇ ਪਹੁੰਚ ਜਾਂਦਾ। ਤਾਂ ਨੇਹਾ ਦੀ ਮੰਮੀ ਕੀ ਸੋਚ ਰਹੀ ਹੈ?
ਬਹੁਤ ਬਹੁਤ ਖੁਸ਼ੀ ਜੀ ਸਾਨੂੰ ਤਾਂ, ਬੱਚੇ ਤਰੱਕੀ ਕਰਦੇ ਨੇ ਤਾਂ ਮਾਂ ਪਿਓ ਨੂੰ ਤਾਂ ਕੀ, ਹੁਣ ਤਾਂ ਸਾਰੇ ਜ਼ਿਲ੍ਹੇ ਨੂੰ, ਆਪਣੇ ਨੂੰ, ਸ਼ਹਿਰ ਨੂੰ ਤਾਂ ਕੀ, ਸਭ ਨੂੰ ਹੀ ਖੁਸ਼ੀ ਹੋਈ ਪਈ ਹੈ। ਤਾਂ ਜਦੋਂ ਆਪਣੇ ਬੱਚੇ ਤਰੱਕੀ ਆਪ ਈਵਨ ਕਿ ਆਪਾਂ ਸੋਚਦੇ ਹਾਂ ਕਿ ਸਾਡੇ ਬੱਚੇ ਵੱਡੇ ਹੋ ਕੇ ਕੀ ਬਣਨਗੇ, ਕੀ ਬਣਨਗੇ। ਪੇਰੈਂਟਸ ਤਾਂ ਇਹੀ ਬੱਚਿਆਂ ਨੂੰ ਪੜ੍ਹਾਉਂਦੇ ਨੇ, ਬਚਪਨ ਤੋਂ ਹੀ ਕਰਦੇ ਰਹਿੰਦੇ ਨੇ ਵੀ ਹਾਂ ਕੁਛ ਬਣਨ। ਜਦੋਂ ਹੁਣ ਅੱਜ ਆਪਣੇ 'ਤੇ ਆਹ ਟਾਈਮ ਆਇਆ ਕਿ ਬੱਚਿਆਂ ਨੇ ਕੁਛ ਕੀਤਾ, ਤਰੱਕੀ ਕੀਤੀ ਹੈ, ਤਾਂ ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ। ਅਸੀਂ ਮਾਲਕ ਦਾ ਧੰਨਵਾਦ ਕਰਦੇ ਹਾਂ।
ਅੱਛਾ, ਸ਼ੋਅ ਇਹ ਬਹੁਤ ਚਿਰ ਤੋਂ ਆ ਰਿਹਾ, ਮੇਰੇ ਖਿਆਲ 'ਚ 20-25 ਸਾਲ ਪੁਰਾਣਾ ਹੋਇਆ, ਐਗਜ਼ੈਕਟ ਮੈਂ ਨਹੀਂ ਦੱਸ ਸਕਦਾ ਕਦੋਂ ਦਾ। ਇੰਨਾ ਪੁਰਾਣਾ ਸ਼ੋਅ ਤੁਸੀਂ ਵੀ ਪਹਿਲਾਂ ਦੇਖਦੇ ਤਾਂ ਹੋਵੋਗੇ ਨਾ?
ਹਾਂਜੀ ਹਾਂਜੀ, ਵੇਖਦੇ ਸੀ, ਪਰ ਐਵੇਂ ਨਹੀਂ ਪਤਾ ਸੀ ਕਿ ਨੇਹਾ ਨੇ ਤਾਂ, ਇਹਨੇ ਤਾਂ ਸਾਨੂੰ ਪਹਿਲੇ ਦੱਸਿਆ ਵੀ ਨਹੀਂ ਸੀ ਵੀ ਮੈਂ ਮੰਮਾ ਵੀ ਅਸੀਂ ਭਰ ਚੁੱਕੇ ਹਾਂ।
ਅੱਛਾ।
ਪਰ ਫਿਰ ਇਹਨਾਂ ਵਿੱਚ ਐਗਜ਼ਾਮ ਸੀ ਅਤੇ ਇਹਨਾਂ ਨੇ ਪੁੱਛਿਆ ਕਿ ਮੰਮਾ ਹੁਣ ਮੈਂ ਕੀ ਕਰਾਂ, ਮੇਰਾ ਐਗਜ਼ਾਮ ਹੈ, ਵੀ ਮੈਂ ਹੁਣ ਦੇਵਾਂ ਕਿ ਨਾ। ਅਸੀਂ ਕਿਹਾ ਟਰਾਈ ਕਰਨ 'ਚ ਤਾਂ ਕੋਈ ਹਰਜ ਨਹੀਂ। ਕਹਿੰਦੇ ਮੰਮਾ ਮੈਂ ਤਾਂ ਐਵੇਂ ਭਰਤਾ ਸੀ, ਪਰ ਮੇਰਾ ਨਾਮ ਆ ਗਿਆ ਉਹਦੇ 'ਚ। ਹਾਂਜੀ।
ਅੱਛਾ, ਤੁਹਾਡੀਆਂ ਦੋ ਬੇਟੀਆਂ ਬੇਟੀਆਂ ਹੀ ਨੇ, ਬੇਟਾ ਨਹੀਂ ਹੈ। ਅਕਸਰ ਲੋਕਾਂ ਨੂੰ ਇਹ ਥੋੜ੍ਹੀ ਜਿਹੀ ਕਸਕ ਹੁੰਦੀ ਹੈ ਮਨ ਦੇ ਵਿੱਚ ਕਿ ਸਾਡੇ ਬੇਟਾ ਨਹੀਂ ਹੈ। ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਕਿੱਦਾਂ ਫੀਲਿੰਗ ਹੋ ਰਹੀ ਹੈ ਆਪਣੀਆਂ ਬੇਟੀਆਂ ਨੂੰ ਲੈ ਕੇ?
ਨਹੀਂ, ਪ੍ਰਾਊਡ ਤਾਂ ਫੀਲ ਹੁੰਦਾ, ਆਪਾਂ ਨੂੰ ਤਾਂ ਕਦੇ ਫੀਲ ਵੀ ਨਹੀਂ ਹੋਇਆ ਵੈਸੇ ਵੀ, ਮਤਲਬ ਕਿ ਆਪਣੀਆਂ ਬੇਟੀਆਂ ਨੇ ਕਿ ਨਹੀਂ। ਵੈਸੇ ਵੀ ਸਾਨੂੰ ਤਾਂ ਹੁਣ ਜੇ ਅਸੀਂ ਨਾਮ ਲੈ ਰੱਖਿਆ, ਮਤਲਬ ਕਿ ਸਾਨੂੰ ਤਾਂ ਸ਼ਿਕਸ਼ਾ ਹੀ ਗੁਰੂਆਂ ਤੋਂ ਉਹਨਾਂ ਨੂੰ ਮਿਲੀ ਹੋਈ ਹੈ ਕਿ ਬੇਟੀਆਂ ਅਤੇ ਬੇਟਿਆਂ 'ਚ ਅੱਜ ਤੱਕ ਅੱਜ ਕੱਲ੍ਹ ਕੋਈ ਫਰਕ ਹੀ ਨਹੀਂ ਹੈਗਾ। ਜਦੋਂ ਹੁਣ ਸਾਡੀ ਬੇਟੀਆਂ ਨੇ ਨਾਮ ਕਮਾਤਾ, ਹੁਣ ਤਾਂ ਸਾਨੂੰ ਅਸੀਂ ਤਾਂ ਹਰ ਕਿਸੇ ਨੂੰ ਹੀ ਕਵਾਂਗੇ ਕਿ ਕਦੇ ਵੀ ਦਿਲ 'ਚ ਇਹ ਨਹੀਂ ਲਿਆਉਣਾ ਕਿ ਬੇਟੀਆਂ ਬੇਟਿਆਂ ਤੋਂ ਘੱਟ ਹੁੰਦੀਆਂ ਨੇ।
ਜੀ ਬਿਲਕੁਲ ਜੀ, ਬੇਟੀਆਂ ਕਦੇ ਵੀ ਬੇਟਿਆਂ ਤੋਂ ਘੱਟ ਨਹੀਂ ਹੁੰਦੀਆਂ। ਤੇ ਇਹਨਾਂ ਦੀ ਦੂਸਰੀ ਬੇਟੀ ਵੀ ਮੌਜੂਦ ਆ ਸਾਡੇ ਨਾਲ, ਉਹ ਕੀ ਸੋਚ ਰਹੀ ਹੈ? ਹਾਂ ਬੇਟਾ, ਤੁਹਾਡਾ ਕੀ ਨਾਮ ਆ?
ਕਸ਼ਿਸ਼।
ਅੱਛਾ ਕਸ਼ਿਸ਼ ਜੀ, ਤੁਹਾਡੀ ਜਿਹੜੀ ਸਿਸਟਰ ਹੈ ਉਹ ਇੰਨੇ ਉੱਚੇ ਮਕਾਮ ਤੇ ਜਦੋਂ ਪਹੁੰਚੀ ਹੈ, ਉਹਨੇ ਵੀ ਤੁਹਾਡਾ ਨਾਮ ਵੀ ਲਿਆ ਸੀ, ਕੀ ਤੁਹਾਨੂੰ ਕਿੱਦਾਂ ਦੀ ਫੀਲਿੰਗ ਹੋ ਰਹੀ ਹੈ?
ਬਹੁਤ ਪ੍ਰਾਊਡ ਮੂਮੈਂਟ ਲੱਗ ਰਿਹਾ, ਆਪਣੀ ਰੀਅਲ ਸਿਸਟਰ ਇੰਨੇ ਵੱਡੇ ਮੁਕਾਮ 'ਤੇ ਜਾ ਕੇ ਆਈ ਹੈ। ਓਬਵੀਅਸਲੀ ਹਰ ਇੱਕ ਜਾਣੇ ਨੂੰ ਰੀਅਲ, ਜਿਹੜੇ ਰੀਅਲ ਵੀ ਨਹੀਂ, ਜਿਹੜੇ ਕਜ਼ਨਸ ਵੀ ਨੇ, ਉਹਨਾਂ ਨੂੰ ਵੀ ਇੰਨਾ ਪ੍ਰਾਊਡ ਮੂਮੈਂਟ ਲੱਗ ਰਿਹਾ ਵੀ ਆਪਣੇ ਫੈਮਿਲੀ ਮੈਂਬਰ ਆਪਣੇ ਨਾਲ ਇੰਨੇ ਕਲੋਜ਼, ਇੰਨੇ ਵੱਡੇ ਸ਼ੋਅ 'ਤੇ, ਜਿਹੜਾ ਅਸੀਂ TV 'ਤੇ ਦੇਖਦੇ ਸੀ ਸਾਰੀ ਫੈਮਿਲੀ ਨਾਲ ਬੈਠ ਕੇ। ਸਾਨੂੰ ਅੱਜ ਵਿਸ਼ਵਾਸ ਨਹੀਂ ਹੋ ਰਿਹਾ ਵੀ ਅਸੀਂ ਉਹਨਾਂ ਆਪਦੀ ਰੀਅਲ ਸਿਸਟਰ ਨੂੰ ਮੈਂ TV 'ਤੇ ਦੇਖ ਰਹੀ ਹਾਂ ਖੁਦ ਸਾਹਮਣੇ ਬੈਠ ਕੇ।
ਅੱਛਾ, ਤੁਸੀਂ ਵੀ ਕਦੇ ਥੋੜ੍ਹਾ ਬਹੁਤ ਕਦੇ ਤੁਹਾਡੇ ਦਿਮਾਗ 'ਚ ਆਈ ਸੀ ਕਦੇ ਇੱਦਾਂ ਦੀ ਗੱਲ ਕਿ ਸਦੀ ਦੇ ਮਹਾਨਾਇਕ ਦੇ ਮੂਹਰੇ ਬਹਿ ਕੇ ਤੁਸੀਂ ਹੌਟ ਸੀਟ 'ਤੇ ਤੁਸੀਂ KBC ਖੇਡੋ?
ਸਾਡੇ ਜਦੋਂ ਅਸੀਂ ਛੋਟੇ ਹੁੰਦੇ ਸ਼ੋਅ ਦੇਖਦੇ ਹੁੰਦੇ ਸੀ, ਸਭ ਤੋਂ ਹੀ ਕਰੇਜ਼ ਹੁੰਦਾ ਸੀ। ਅਸੀਂ ਪੇਰੈਂਟਸ ਨੂੰ ਕਹਿੰਦੇ ਸੀ, ਮੰਮਾ ਅਸੀਂ ਵੀ ਇੱਥੇ ਜਾਵਾਂਗੇ, ਮੰਮਾ ਅਸੀਂ ਵੀ ਜਾਵਾਂਗੇ, ਦੇਖਿਓ ਅਸੀਂ ਵੀ ਇੱਥੇ ਬੈਠ ਕੇ। ਪਰ ਸਾਨੂੰ ਨਹੀਂ ਪਤਾ ਸੀ ਸਾਡੇ ਰੱਬ ਨੇ ਸੁਣ ਲਏਗਾ ਵੀ ਇੰਨੇ ਪਰ ਟਾਈਮ ਬਾਅਦ, ਚਾਹੇ ਟਾਈਮ ਲੱਗਿਆ ਬਟ ਸੁਣੀ, ਅਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਚੀਜ਼।
ਅੱਛਾ, ਹੁਣ ਤੁਸੀਂ ਵੀ ਕੋਸ਼ਿਸ਼ ਕਰੋਗੇ ਅੱਗੇ ਤੋਂ ਹੋਰ ਕਿਸੇ ਸ਼ੋਅ ਲਈ ਟਰਾਈ ਕਰੋਗੇ?
ਹਾਂਜੀ, ਕੋਸ਼ਿਸ਼ ਕਰਾਂਗੇ ਜ਼ਰੂਰ, ਅਗਰ ਹੋਇਆ ਤਾਂ ਜ਼ਰੂਰ ਜਾਵਾਂਗੇ।
ਅੱਛਾ, ਪੂਰੇ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਕੋਈ KBC ਦੇ ਮੰਚ ਤੱਕ ਨਹੀਂ ਪਹੁੰਚਿਆ, ਤੁਹਾਡੀ ਸਿਸਟਰ ਪਹੁੰਚੀ ਹੈ, ਇਸ ਨੂੰ ਲੈ ਕੇ ਕੀ ਕਹੋਗੇ?
ਬਹੁਤ ਪ੍ਰਾਊਡ ਮੂਮੈਂਟ ਲੱਗ ਰਿਹਾ ਹੈ ਵੀ ਆਪਣੀ ਇੱਕ ਮਾਨਸਾ ਜ਼ਿਲ੍ਹੇ 'ਚ ਇੱਕ ਇਕਲੌਤੀ ਕੁੜੀ ਜਿਹੜੀ ਹੈਗੀ ਆ ਉਹ ਪਹੁੰਚੀ ਹੈ, ਅਤੇ ਐਵੇਂ ਲੱਗ ਰਿਹਾ ਬਹੁਤ ਪ੍ਰਾਊਡ ਫੀਲ ਹੋ ਰਿਹਾ ਵੀ ਪੂਰੇ ਮਾਨਸਾ ਜ਼ਿਲ੍ਹੇ ਨੂੰ ਹੀ ਇੰਨਾ ਮਾਣ ਹੈ ਆਪਣੇ ਮੇਰੀ ਸਿਸਟਰ 'ਤੇ ਵੀ ਉਹ ਇੱਥੇ ਇੰਨੇ ਵੱਡੇ ਸ਼ੋਅ 'ਚ ਪਹੁੰਚੀ ਹੈ, ਅਤੇ ਬਹੁਤ ਖੁਸ਼ੀ ਹੋ ਰਹੀ ਹੈ।
ਜੀ ਬਿਲਕੁਲ, ਸ਼ਬਦ ਥੋੜ੍ਹੇ ਪੈ ਰਹੇ ਨੇ, ਪੂਰੀ ਫੈਮਿਲੀ ਇਸ ਵਕਤ ਪੂਰੀ ਖੁਸ਼ ਨਜ਼ਰ ਆ ਰਹੀ ਹੈ ਔਰ ਲੱਗ ਰਿਹਾ ਹੈ ਕਿ ਜੋ ਇਹਨਾਂ ਨੇ ਕਦੇ ਪਹਿਲਾਂ ਸੁਪਨਾ ਨਹੀਂ ਲਿਆ ਸੀ, ਰੱਬ ਨੇ ਇਹਨਾਂ ਦਾ ਉਹ ਸੁਪਨਾ ਪੂਰਾ ਕੀਤਾ। ਇਹਨਾਂ ਦੀ ਬੇਟੀ ਨੇ ਉਸ ਮੁਕਾਮ 'ਤੇ ਪਹੁੰਚ ਕੇ ਪੂਰੇ ਸ਼ਹਿਰ ਦਾ, ਪੂਰੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ। ਹਰਦੇਵ ਕਮਲ, Budhlada City Radio.